ਹਾਂਜੀ ਦੋਸਤੋ, ਗੁੱਡ ਮਾਰਨਿੰਗ। ਆ ਦੇਖਿਓ ਤਾਂ ਆਪਣੇ ਵਾਲਾ ਵਛੇਰਾ ਸੱਤ ਮਹੀਨੇ ਦਾ ਹੋ ਗਿਆ, ਕਿਵੇਂ ਦਾ ਲੱਗਿਆ, ਕਿਵੇਂ ਦਾ ਬਣੂਗਾ, ਠੀਕ ਹੈ। ਤੇ ਬਾਕੀ ਸਾਰੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ, ਅੱਜ deworming ਵਾਲੇ ਚਿੱਬ ਕੱਢਾਂਗੇ, ਉਹ ਸੁਣਿਓ ਧਿਆਨ ਨਾਲ, ਸਾਰਾ ਕੁਝ ਸਮਝ ਆਊਗਾ। ਬਣਦੇ ਬਣੇ ਰਹੋ ਵੀਡੀਓ 'ਚ। ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਕੱਲ੍ਹ ਇੱਕ ਬੜੀ ਸਮੱਸਿਆ ਆ ਰਹੀ ਆ ਪੇਟ ਦੇ ਕੀੜਿਆਂ ਦੀ ਜਾਨਵਰਾਂ ਨੂੰ। ਦੇਖੋ, ਪਹਿਲਾਂ ਤਾਂ ਇਹ ਸਮਝ ਲਓ ਚਾਰੇ ਰੁੱਤਾਂ ਨੇ, ਚਾਰੇ ਵਾਰ ਸਾਲ 'ਚ deworming ਹੁੰਦੀ ਆ, ਜਿਹਨੂੰ ਆਪਾਂ ਸ਼ਡਿਊਲਡ ਡੋਜ਼ ਕਹਿੰਦੇ ਆ, ਠੀਕ ਹੈ। ਆ ਵਿੱਚ ਮੈਂ ਫੋਟੋਆਂ ਲਾਉਂਗਾ, ਦੇਖ ਲਿਓ ਅੱਜ ਕੱਲ੍ਹ ਕਿੰਨੇ ਵਾਰ ਮਾਰ ਰਹੇ ਨੇ। ਵੀਡੀਓ ਨੂੰ ਧਿਆਨ ਨਾਲ ਦੇਖਿਓ, ਤੁਹਾਨੂੰ A to Z ਪਤਾ ਲੱਗ ਜੂ। ਤੁਹਾਨੂੰ ਪਤਾ ਲੱਗ ਜੂ ਵੀ ਤੁਹਾਨੂੰ ਪੇਸਟ ਦੇਣ 'ਚ ਫਾਇਦਾ, ਤੁਹਾਨੂੰ ਪਤਾ ਲੱਗ ਜੂ ਤੁਹਾਨੂੰ ਲਿਕੁਇਡ ਦੇਣ 'ਚ ਫਾਇਦਾ, ਜਾਂ ਤੁਹਾਨੂੰ ਮਤਲਬ ਗੋਲੀ ਦੇਣ 'ਚ ਫਾਇਦਾ, ਜਾਂ ਤੁਹਾਨੂੰ ਪਾਊਡਰ ਦੇਣ 'ਚ ਫਾਇਦਾ। ਇਹ ਸਾਰੀਆਂ ਗੱਲਾਂ ਕਲੀਅਰ ਹੋ ਜਾਣਗੀਆਂ, ਅੱਜ ਵਾਲੀ ਵੀਡੀਓ 'ਚ ਬਣੇ ਰਹੋ, ਠੀਕ ਆ। ਪਹਿਲੀ ਗੱਲ ਤਾਂ ਜਿਹੜਾ ਵੀ ਡੀਵੋਰਮਰ ਆ, ਚਾਹੇ ਉਹ ਗੋਲੀ ਫਾਰਮ 'ਚ ਆ, ਚਾਹੇ ਉਹ ਪੇਸਟ ਫਾਰਮ 'ਚ ਆ, ਚਾਹੇ ਉਹ ਪਾਊਡਰ ਫਾਰਮ 'ਚ ਆ, ਚਾਹੇ ਉਹ ਲਿਕੁਇਡ ਫਾਰਮ ਦੇ ਵਿੱਚ ਆ, ਉਹ ਸਾਰੇ ਹੀ ਇੱਕੋ ਜਿਹਾ ਕੰਮ ਕਰਦੇ ਨੇ। ਇਹ ਨਹੀਂ ਹੈਗਾ ਕੋਈ ਵੀ ਪੇਸਟ ਬਹੁਤ ਜ਼ਿਆਦਾ ਵਧੀਆ ਕੰਮ ਕਰੂਗਾ, ਕਿਉਂਕਿ ਛੇ ਛੇ ਸੱਤ ਸੱਤ ਸੌ ਦੀਆਂ ਹੁਣ ਲੋਕ ਪੇਸਟਾਂ ਵੇਚੀ ਜਾਂਦੇ ਨੇ, ਉਹਨਾਂ 'ਚ ਕੁਛ ਬਹੁਤਾ ਇਹ ਨਹੀਂ ਹੈਗਾ ਵੀ ਉਹ ਜ਼ਿਆਦਾ ਕੰਮ ਕਰੂਗਾ। ਸਹੀ ਡੋਜ਼ ਅਤੇ ਸਹੀ ਕੁਆਲਿਟੀ ਦਾ ਜਿਹੜਾ ਡੀਵੋਰਮਰ ਆ ਤੁਸੀਂ ਦੇ ਰਹੇ ਹੋ, ਚਾਹੇ ਉਹ ਲਿਕੁਇਡ ਫਾਰਮ ਦੇ ਵਿੱਚ ਆ, ਚਾਹੇ ਉਹ ਸੋਲਿਡ ਫਾਰਮ ਦੇ ਵਿੱਚ ਆ, ਚਾਹੇ ਉਹ ਬੋਲਸ ਫਾਰਮ ਦੇ ਵਿੱਚ ਆ, ਚਾਹੇ ਪਾਊਡਰ ਫਾਰਮ ਦੇ ਵਿੱਚ ਆ, ਚਾਹੇ ਪੇਸਟ ਫਾਰਮ ਦੇ ਵਿੱਚ ਆ, both are same, everything is same. ਉਹਨਾਂ 'ਚ ਕੋਈ ਵੀ ਇਹ ਨਹੀਂ ਹੈਗਾ ਵੀ ਪਾਊਡਰ ਵਾਲਾ ਜ਼ਿਆਦਾ ਕੰਮ ਕਰੂਗਾ ਜਾਂ ਗੋਲੀ ਵਾਲਾ ਜ਼ਿਆਦਾ ਕੰਮ ਕਰੂਗਾ ਜਾਂ ਲਿਕੁਇਡ ਜ਼ਿਆਦਾ ਕੰਮ ਕਰੂਗਾ ਜਾਂ ਪੇਸਟ ਜ਼ਿਆਦਾ ਕੰਮ ਕਰੂਗਾ। ਕਿਸੇ ਵੀ ਤਰ੍ਹਾਂ ਦਾ ਡੀਵੋਰਮਰ ਦੇ ਸਕਦੇ ਹੋ। ਅਤੇ ਘੋੜਿਆਂ ਨੂੰ ਬਹੁਤਾ ਭੁੱਖਾ ਰੱਖ ਕੇ deworming ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਹਨਾਂ ਦੇ ਲਿਵਰ 'ਤੇ ਬਹੁਤ ਸਟਰੈਸ ਪੈਂਦਾ। ਅਤੇ ਰੈਗੂਲਰ ਤੁਸੀਂ ਜਦੋਂ ਇਹਨੂੰ ਡੀਵੋਰਮਰ ਦੇ ਤਾ, ਕਿਸੇ ਵੀ ਟਾਈਮ ਦੇ ਦਿਓ, ਅਤੇ ਉਦੋਂ ਬਾਅਦ ਇਹਨੂੰ ਚਾਲੀ ਤੋਂ ਪੰਜਾਹ ਮਿੰਟ ਲਈ ਕੁਛ ਵੀ ਖਾਣ ਲਈ ਨਾ ਪਾਓ, ਬਸ ਉਹ deworming ਹੋ ਜਾਂਦੀ ਹੈ। ਜੇਕਰ ਤੁਸੀਂ ਇਹਨੂੰ ਬਹੁਤ ਜ਼ਿਆਦਾ ਭੁੱਖਾ ਰੱਖ ਕੇ ਕਰੋਗੇ ਤਾਂ ਉਹ ਲੀਵਰ 'ਤੇ ਬਹੁਤ ਸਟਰੈਸ ਦਿੰਦਾ। ਜਦੋਂ deworming ਕਰਨੀ ਆ ਅਤੇ ਤੁਸੀਂ ਲਾਜ਼ਮੀ ਇੱਕ ਗੱਲ ਦਾ ਧਿਆਨ ਰੱਖਣਾ, ਉਦੋਂ ਪੰਜ ਸੱਤ ਦਿਨ ਲੀਵਰ ਟੋਨਿਕ ਜ਼ਰੂਰ ਦੇਣਾ, ਅਦਰਵਾਈਜ਼ ਰੈਗੂਲਰ ਦੇਣ ਦਾ ਫਾਇਦਾ ਨਹੀਂ, ਅਤੇ ਨਹੀਂ ਫਿਰ ਜਾਨਵਰ ਉਹਦੇ ਨਾਲ ਵੀ ਵੀਕ ਹੋਣਾ ਸ਼ੁਰੂ ਹੋ ਜਾਂਦਾ। ਅਤੇ ਦੂਜੀ ਗੱਲ, deworming ਕਰਨੀ ਕਿਵੇਂ ਆ, ਜਿਹੜੀ ਮੇਨ ਚੀਜ਼ ਆ। deworming ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਸ਼ਡਿਊਲਡ ਡੋਜ਼, ਇੱਕ ਟਾਰਗੇਟਿੰਗ ਡੋਜ਼। ਜੇਕਰ ਤੁਹਾਡਾ ਐਨੀਮਲ ਸਹੀ ਖਾ ਪੀ ਰਿਹਾ, ਰਾਜੀ ਆ, ਕੋਈ ਦਿੱਕਤ ਨਹੀਂ ਹੈਗੀ ਉਹਨੂੰ, ਤਾਂ ਤੁਸੀਂ ਕੀ ਕਰਨਾ, ਹਰੇਕ ਤਿੰਨ ਮਹੀਨੇ ਬਾਅਦ ਜਿਵੇਂ ਜਿਵੇਂ ਰੁੱਤਾਂ ਬਦਲਦੀਆਂ ਨੇ ਉਵੇਂ ਉਵੇਂ ਕੀੜਿਆਂ ਦੀ ਮਾਤਰਾ ਜਿਹੜੀ ਉਹ ਨਵੇਂ ਕੀੜੇ ਨੇ ਜਿਹੜੇ ਉਹ ਪੈਦਾ ਹੁੰਦੇ ਨੇ, ਅਤੇ ਉਵੇਂ ਉਵੇਂ ਤੁਸੀਂ ਕੋਈ ਵੀ ਸਾਲਟ ਦੇ ਸਕਦੇ ਹੋ, ਚਾਹੇ ਉਹ ਐਲਬੋਮਾਰ ਹੋ, ਅਲਬੈਂਡਾਜ਼ੋਲ ਹੋਵੇ, ਫਲਮੈਂਡਾਜ਼ੋਲ ਹੋਵੇ, ਐਵਰਮੈਕਟਨ ਹੋਵੇ, ਫੋਮੈਂਟਲ ਹੋਵੇ, ਪ੍ਰੈਜ਼ੀਕੁਐਂਟਲ ਹੋਵੇ, ਇਹ ਜਿਹੜੇ ਵੀ ਜਿੰਨੇ ਵੀ ਸਾਲਟ ਨੇ ਤੁਸੀਂ ਦੇ ਸਕਦੇ ਹੋ। ਪਰ ਇੱਕ ਚੀਜ਼ ਦਾ ਧਿਆਨ ਰੱਖਣਾ, ਜਿਹੜੀ ਘੋੜੀ ਗੱਭਣ ਆ ਉਹਨੂੰ ਅਲਬੈਂਡਾਜ਼ੋਲ ਕਦੇ ਨਹੀਂ ਦੇਣਾ ਹੈਗਾ। ਬਾਕੀ ਸਾਰੀਆਂ ਕੰਪਨੀਆਂ ਜਿੰਨੀਆਂ ਬਣਾਉਂਦੀਆਂ ਨੇ ਉਹਦੇ ਉੱਤੇ ਮੈਂਸ਼ਨ ਕਰਦੇ ਨੇ, ਉਹ ਚੀਜ਼ ਦਾ ਧਿਆਨ ਰੱਖਣਾ। ਪਰ ਜਿਹੜਾ ਮੇਨ ਰੈਸਟ੍ਰਿਕਟਡ ਆ, ਜਿਹੜਾ ਬੈਨ ਆ, ਗੱਭਣ ਘੋੜੀਆਂ ਵਾਸਤੇ, ਉਹ ਐਲਬੋਮਾਰ ਜਾਂ ਜਿਹਨੂੰ ਅਲਬੈਂਡਾਜ਼ੋਲ ਕਹਿੰਦੇ ਆ, ਉਹ ਆ। ਉਹ ਗੱਭਣ ਘੋੜੀਆਂ ਲਈ ਸੇਫ ਨਹੀਂ ਰਹਿੰਦਾ, ਅਦਰਵਾਈਜ਼ ਬਾਕੀ ਸਾਰੇ ਸੇਫ ਨੇ, ਪਰ ਡੋਜ਼ ਦਾ ਧਿਆਨ ਰੱਖਣਾ ਅਤੇ ਦੂਸਰਾ ਉਹਨੂੰ ਲਿਵਰ ਟੌਨਿਕ ਜ਼ਰੂਰ ਦੇਣਾ। ਅਤੇ ਇਹਦੇ ਤੋਂ ਇਲਾਵਾ ਇਹ ਤਾਂ ਹੋ ਗਈ ਆਪਣੇ ਸ਼ਡਿਊਲਡ ਡੋਜ਼। ਇੱਕ ਹੁੰਦੀ ਹੈ ਟਾਰਗੇਟਿੰਗ ਡੋਜ਼, ਭਾਵ ਤੁਹਾਡੇ ਜਾਨਵਰ ਨੂੰ ਕੋਈ ਦਿੱਕਤ ਆ ਗਈ, ਦਿੱਕਤ ਆਉਣ ਤੋਂ ਬਾਅਦ ਉਹ ਮਤਲਬ ਵੀ ਜਾਂ ਉਹਦੇ ਪੇਟ 'ਚ ਵਾਰ-ਵਾਰ ਗੈਸ ਬਣ ਰਹੀ ਆ, ਜਾਂ ਉਹਦੇ ਮਤਲਬ ਉਹਨੂੰ ਵਾਰ-ਵਾਰ ਪੀਲੀਆ ਹੋ ਰਿਹਾ, ਕੁਛ ਵੀ ਹੈ ਜਾਣੀ ਇੱਦਾਂ ਦਾ ਜੇ ਉਹਨੂੰ ਡਿਸਆਰਡਰ, ਫਿਰ ਉਹਦੇ ਲਿੱਦ ਦਾ ਫੀਕਲ ਕਾਊਂਟ ਕਰਾਉਣਾ ਚਾਹੀਦਾ। ਲਿੱਦ ਦਾ ਟੈਸਟ ਕਰਾ ਕੇ ਵੀ ਉਹਦੇ ਵਿੱਚ ਵਰਮ ਦੀ ਮਾਤਰਾ ਕੀ ਆ, ਫਿਰ ਉਹਨੂੰ ਇੱਕ ਟਾਰਗੇਟਿੰਗ ਡੋਜ਼ ਕੀਤੀ ਜਾਂਦੀ ਜਿਹੜੀ ਤਿੰਨ ਤੋਂ ਪੰਜ ਦਿਨ ਦੀ ਹੁੰਦੀ ਆ, ਜਿਵੇਂ ਆਪਣੇ ਪੀ ਏ ਯੂ ਵਾਲੇ ਰਿਕਮੈਂਡ ਕਰਦੇ ਹੁੰਦੇ ਆ। ਕਿਸੇ ਵੀ ਜਿਹੜਾ ਜਿਹੜਾ ਸਾਲਟ ਉਹਨਾਂ ਲਈ ਸਭ ਤੋਂ ਕਾਰਗਰ ਸਾਬਤ ਸਾਬਤ ਹੁੰਦਾ, ਟੈਸਟ ਦੇ ਵਿੱਚ ਆ ਜਾਂਦਾ ਵੀ ਇਹ ਸਾਲਟ ਇਹਨਾਂ ਕੀੜਿਆਂ ਲਈ ਸਭ ਤੋਂ ਜ਼ਿਆਦਾ ਬੈਸਟ ਆ ਇਹਨਾਂ ਨੂੰ ਕਿੱਲ ਕਰਨ ਦੇ ਲਈ, ਉਹ ਸਾਲਟ ਜਾਂ ਤਾਂ ਤਿੰਨ ਦਿਨ ਜਾਂ ਲਗਾਤਾਰ ਪੰਜ ਦਿਨ ਉਹ ਦਿੱਤਾ ਜਾਂਦਾ ਅਤੇ ਉਹਦੇ ਨਾਲ ਉਹ ਕਲੀਅਰ ਹੋ ਜਾਂਦੇ ਨੇ। ਇਹ ਹੈਗਾ ਸਾਰਾ deworming ਦਾ ਫੰਡਾ। ਬਹੁਤ ਮਹਿੰਗੀਆਂ ਟਿਊਬਾਂ ਨਾਲ, ਠੀਕ ਆ, ਜਾਂ ਪਾਈਪ ਪਾ ਕੇ deworming ਕਰਨ ਵਾਲਾ, ਇੱਦਾਂ ਦਾ ਕੁਛ ਨਹੀਂ ਹੈਗਾ। ਤੁਸੀਂ ਜਿੱਦਾਂ ਮਰਜ਼ੀ ਘੋੜੇ ਦੇ ਅੰਦਰ ਜਾਣੀ ਚਾਹੀਦੀ ਆ। ਜਿਵੇਂ ਆਮ ਲੋਕ ਤਾਂ ਕਈ ਵਾਰ ਤੁਸੀਂ ਦੁੱਧ ਜਿਹੜੇ ਪਿਆਉਂਦੇ ਨੇ ਰੈਗੂਲਰ, ਵੈਸੇ ਪਿਆਉਣਾ ਨਹੀਂ ਚਾਹੀਦਾ, ਉਹਦੇ 'ਚ ਵੀ ਦੇ ਸਕਦੇ ਆ, ਨਹੀਂ ਮਾੜਾ ਮੋਟਾ ਦਾਣੇ ਦੇ ਵਿੱਚ ਪਾ ਕੇ ਵੀ ਤੁਸੀਂ ਦੇ ਸਕਦੇ ਹੋ, ਥੋੜ੍ਹਾ ਬਹੁਤ ਮਿੱਠਾ ਪਾ ਸਕਦੇ ਹੋ। ਇਹੀ ਸਾਰਾ deworming ਦਾ ਫੰਡਾ, ਅਦਰਵਾਈਜ਼ ਚੱਕਰਾਂ 'ਚ ਪੈਣ ਦੀ ਜ਼ਰੂਰਤ ਨਹੀਂ ਹੈਗੀ। ਠੀਕ ਆ ਦੋਸਤੋ, ਧੰਨਵਾਦ, ਮਿਲਦੇ ਹਾਂ। ਇੱਕ ਉਹ ਵੀਡੀਓ ਆਪਣੀ ਪੈਂਡਿੰਗ ਆ ਜਿਹੜੀ ਡਿਜੈਸਟ digestivesystem 'ਤੇ ਆ, ਉਹ ਥੋੜ੍ਹਾ ਜਿਹਾ ਬਿਜੀ ਹੋਣ ਕਰਕੇ ਨਹੀਂ ਪਾਈ ਗਈ ਮੇਰੇ ਤੋਂ, ਮੈਂ ਫਾਰਮ ਜਿਹਾ ਬਣਾ ਰਿਹਾ ਸੀਗਾ। ਉਹ ਫਿਰ ਸਾਰੀ ਇੱਕ ਦਿਨ ਇਕੱਠੀ ਹੋ ਪਾਵਾਂਗੇ ਸ਼ੁਰੂ ਤੋਂ ਲੈ ਕੇ ਐਂਡ ਤੱਕ। ਠੀਕ ਆ, ਉਹਦੇ ਲਈ ਮਾਫੀ ਚਾਹੁੰਦੇ। ਧੰਨਵਾਦ ਦੋਸਤੋ। ਅਤੇ ਆਹ ਵਛੇਰਾ ਦੇਖ ਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ, ਫਿਰ ਤੁਹਾਨੂੰ ਦੱਸੂ ਵੀ ਕਿਹੜਾ ਪ੍ਰੋਡਕਟ ਪਾਉਂਦੇ ਆ ਇਹਨੂੰ ਆਪਾਂ। ਠੀਕ ਆ ਦੋਸਤੋ, ਧੰਨਵਾਦ।